ਬਰਨਾਲਾ ਵਿੱਚ ਇੱਕ ਇਨਸਾਨੀ ਤਨਹੋਂ ਸ਼ਰਮਸਾਰ ਕਰਨ ਵਾਲੀ ਘਟਨਾ ਸਾਹਮਣੇ ਆਈ ਹੈ ਜਿੱਥੇ ਇੱਕ ਪੁੱਪੜ ਵੱਲੋਂ ਆਪਣੀ ਭਤੀਜੀ ਨਾਲ ਬਲਾਤਕਾਰ ਦੀ ਘਟਨਾ ਨੂੰ ਅੰਜਾਮ ਦਿੱਤਾ ਗਿਆ। ਇਹ ਘਟਨਾ ਬਰਨਾਲਾ ਦੇ ਪਿੰਡ ਕਾਰੇ ਵਿਖੇ ਵਾਪਰੀ ਹੈ। ਜਿੱਥੇ ਪੁੱਪੜ ਵੱਲੋਂ ਸੁਨਸਾਨ ਜਗ੍ਹਾ ਤੇ ਲੈ ਜਾ ਕੇ ਆਪਣੀ ਭਤੀਜੀ ਨੂੰ ਹਵਸ ਦਾ ਸ਼ਕਾਰ ਬਣਾਇਆ ਗਿਆ। ਪੀੜਤ ਬੱਚੀ ਨੂੰ ਬਰਨਾਲਾ ਦੇ ਸਰਕਾਰੀ ਹਸਪਤਾਲ ਵਿੱਚ ਦਾਖਲ ਕਰਵਾਇਆ ਗਿਆ। ਪੁਲਿਸ ਨੇ ਇਸ ਘਟਨਾ ਸੰਬੰਧੀ ਦੋਸ਼ੀ ਵਿਅਕਤੀ ਵਿਰੁੱਧ ਪੋਕਸੋ ਐਕਟ ਤਹਿਤ ਪਰਚਾ ਦਰਜ ਕਰਕੇ ਉਸਨੂੰ ਗ੍ਰਿਫਤਾਰ ਕਰ ਲਿਆ ਹੈ। ਸਾਨੂੰ ਨਈ ਇਰਾਹੀ ਕੰਟਰੋਲ ਰੂਮਤੋਂ ਖੁਲਾ ਮਿਲੀ ਚੀਕੀ ਉਥੋਂ ਕਿਸੇ ਫਿੰਡ ਦੇ ਬੰਦੇ ਨੇ ਇਰਾਹ ਕੀਤੀ ਹੋਣੀ ਵੀ ਇੱਥੇ ਇੱਕ ਛੋਟੀ ਬੱਚੀ ਨਾਲ ਰੇਪ ਹੋਣਾ ਪਾਇਆ ਗਿਆ ਤਾਂ ਜਦੋਂ ਅਸੀਂ ਵੈਰੀਫਾਈ ਕੀਤਾ ਉਹ ਬੱਚੀ ਐਡਮਿਟ ਹੋ ਗਈ ਹਸਪੀਟਲ ਤੇ ਉਹ ਹੁਣ ਮੈਡਮ ਮਨਪ੍ਰੀਤ ਕੌਰ ਸਾਹਿਬ ਇੰਸਪੈਕਟਰ ਨੇ ਬਿਆਨ ਦਰਖੀਤਾ ਉਹ ਸਾਨੂੰ ਕਲੀਅਰ ਹੋਇਆ ਵੀ ਇਹ ਕੁੜੀ ਹੈ ਜਿਹੜੀ ਕੁੜੀ ਆ ਜੀ 12 ਸਾਲ ਤੋਂ ਲੰਦੇ ਸੀਗੀ ਉਮਰ ਉਹਦੀ ਉਹ ਆਪਣੇ ਫੁੱਫੜ ਕੋਲੇ ਕਹਿ ਰਹੇ ਪਿੰਡ ਤੇ ਛੁੱਟੀਆਂ ਆਈਆਂ ਹੋਈਆਂ ਛੁੱਟੀਆਂ ਚੜਾਈ ਹੋਈ ਸੀ ਤਾਰੇ ਫੋਕਫੋਟ ਮੈਂ ਜਦੋਂ ਉਹਨੂੰ ਲੈ ਕੇ ਜਾ ਰਿਹਾ ਸੀ گا ਉਹਦਾ ਜਿਹੜਾ ਹੈਗਾ ਵੀ ਉਹਦੇ ਨਾਲ ਗਲਤ ਕਰਤ ਕੀਤਾ ਰੇਪ ਵੀ ਰੇਪ ਕੀਤਾ ਉਹਨੇ ਇੱਕ ਤਰੀਕੇ ਦਾ ਵੀ ਕੋਈ ਵੀ ਚੀਜ਼ ਇਨਸਰੈਕਸ਼ਨ ਜਿਹੜੀ ਹੁੰਦੀ ਹੈ ਉਹ ਕੀਤੀ ਹੈ ਫਿਰ ਉਸ ਤੋਂ ਬਾਅਦ ਉਹ ਪਥੇਰ ਤੇ ਉਹਨੂੰ ਇੱਕ ਖਾਲੀ ਜਿਹੀ ਸੁਨਸਣ ਡੁੰਗੀ ਜੀ ਜਗ੍ਹਾ ਤੇ ਲੈ ਗਿਆ ਜਿੱਥੇ ਉੱਤੇ ਇੱਕ ਜ਼ਿੰਮੇਦਾਰ ਹੈ ਕਾਲਾ ਸਿੰਘ ਜਿਹਨੂੰ ਉਹਦੇ ਬਾਰੇ ਪਤਾ ਲੱਗ ਗਿਆ ਸੀ ਤਾਂ ਜਿਹੜਾ ਹੈਗਾ ਉਹਨੇ ਮੌਕੇ ਤੇ ਗਲਾਸ ਦਿੱਤੀ ਜਿੱਥੇ ਬਿਆਨ ਦਰਜ ਕਰਕੇ ਮੁਕੱਦਮਾ ਨੰਬਰ 102 ਮਿਤੀ 4725 ਅੰਡਰ ਸੈਕਸ਼ਨ 65 2 ਬੀ ਐਨਐਸ ਤੇ 6 ਬਾਕਸੋ ਇਹਦੇ ਦਾ ਤੋਂ ਆਪਣਾ ਦਰਜ ਕਰਕੇ ਜੀ ਦੋਸ਼ੀ ਵੀ ਜਿਹੜੀ ਹੈਗੀ ਹੈ ਅਰੈਸਟ ਪੈ ਚੁੱਕੇ ਹੈ ਮੈਡੀਕਲ ਦੋਨਾਂ ਜਣਿਆਂ ਦਾ ਕਰਵਾ ਲੈ ਗਏ ਪਹਿਲਾਂ ਤੋਂ ਨਹੀਂ ਫਿਲਹਾਲ ਕੋਈ ਇਹ ਇਹ ਅ ਚਰਚੇ ਤੋਂ ਬਿਨਾ ਹੋਰ ਕੋਈ ਸਾਡੇ ਦਮ ਦੇ ਧਿਆਨ ਇਹ ਪ੍ਰਵਾਸੀ ਨੇ ਕਿ ਉਹ ਰਹਿ ਰਹੇ ਬਹੁਤ ਸਾਲ ਤੋਂ ਜਿਵੇਂ ਫਾਗਲੇ ਵੀ 1990 ਵਗੈਰਾ ਤੋਂ ਰਹਿ ਰਹੇ ਨੇ ਉਹ ਇਹਦਾ ਫੋੜੀ ਜੀ ਸੀਗਾ ਵੀ ਗੁੜਾ ਕੀਤੇ ਹਾਂਜੀ ਹਸਪੀਟਲ ਜਸ ਸਟੇਬਲ ਆਸਲ ਬਾਕੀ ਉਹ ਗਾਇ ਨੇ ਡਾਕਟਰ ਦੱਸ ਦਿੰਦੇ ਉਹ ਸਾਨੂੰ ਜੰਤਕ ਨਹੀਂ ਕਰ ਸਕਦੇ ਕੁਝ